ਆ ਵੇਖ ਲਓ ਜੀ, ਸਾਡੇ ਪਿੰਡ ਵੀ ਬੰਬ ਸੁੱਟ ਗਏ ਡਰੋਨ ਦੇ ਨਾਲ। ਕੋਈ ਏਡਾ ਕੋਈ ਨੁਕਸਾਨ ਨਹੀਂ ਆਇਆ, ਪੈਲੀਆਂ ਦੇ ਵਿੱਚ ਸੁੱਟ ਕੇ ਗਏ।
ਪੈਰਾਸ਼ੂਟ ਖੁੱਲਿਆ ਨਹੀਂ ਜਾ ਸੇਵਕਾ, ਫੜ ਕੇ ਖੜ ਖੋਲ ਕੇ ਉੱਥੇ ਛਾਲਾਂ ਮਾਰਾਂਗੇ।
ਮੇਰੇ ਹਿਸਾਬ ਨਾਲ ਜੇ ਪਾਕਿਸਤਾਨ ਵਾਲੇ ਸੁੱਟਣ ਤੇ ਉਹਨਾਂ ਦੇ ਪਿੰਡਾਂ ਦੇ ਪਿੰਡ ਉਡਾ ਦੇਣੇ ਆ।
ਨਹੀਂ ਹੁਣ
ਇਸ ਆਪਣੇ ਵਾਲੇ ਲੱਗਦੇ ਮੈਨੂੰ ਸੁੱਟਦੇ ਜਿਹੜੇ ਪੈਲੀਆਂ ਸੁੱਟੀ ਸੱਟੀ ਜਾਂਦੇ ਆ।
ਆਹ ਨੰਬਰ ਨੂੰਬਰ ਜਿਹਾ ਵੀ ਤੇ ਲਿਖਿਆ।
ਇਹਨਾਂ ਸੁੱਟਿਆ ਹੀ ਉਹ ਜਗ੍ਹਾ ਤੇ ਜਿੱਥੇ ਹੈਗਾ ਹੀ ਕੁਝ ਨਹੀਂ। ਖਾਲੀ ਪੈਲੀਆਂ ਦੇ ਵਿੱਚ ਸਿਰਫ ਇੱਕ ਕਣਕ ਵੱਢੀ ਨਾੜ ਹੀ ਰਹਿ ਗਿਆ,
ਆ ਆ ਕੀ ਕੈਮਰਾ ਕੁਮਰਾ ਕੀ
ਹੋਰ ਉੱਥੇ ਕੁਝ ਨਹੀਂ ਹੈਗਾ।
ਅਸਲ 'ਚ ਮੇਨ ਚੀਜ਼ ਇਹ ਆ, ਅੱਗ ਇਹ ਕੱਢਦੀ ਆ।
ਜੱਸੇ ਨੇ ਲਾਈਟਾਂ ਜੀ ਜੱਸੇ ਦੇ ਕੁੜਕੇ ਦਾ ਸਲੈਂਸਰ ਤੇ ਨਹੀਂ।
ਇਹ ਜੇ ਸਰਕਾਰ ਦੀਆਂ ਪਾਲਿਸੀਆਂ।
ਉਹ ਤਾਹੀਓ ਕੁੜਕਾ ਲੈ ਕੇ ਪਿਆ ਕੇ ਨਿਕਲ ਗਿਆ।
ਵੈਸੇ ਵੀਰ ਇੱਥੇ ਆਸ ਨਹੀਂ ਹੈਗੀ ਵੀ ਇੱਥੇ ਡਿੱਗੂ ਕੁੜੀ ਆ।
ਆਹ ਟੈਂਕੀਆਂ ਜਿਹੜੀਆਂ ਪੈਟਰੋਲ ਦੀਆਂ ਭਰੀਆਂ, ਨਾਲ ਇੱਕ ਇਹਦੇ ਪੈਰਾਸ਼ੂਟ ਜਿਹਾ ਵਾ
ਪੂਰੀ ਹੋ ਗਈ ਨਾ।
ਤੇ ਹੋਰ ਜੀ ਪੀ ਐਸ ਵਗੈਰਾ ਵਾ ਵਾ ਕੁਝ ਆ।
ਆਹੋ,
ਉਧਰ ਵੀ।
ਇਸੇ ਚੈਨਲ ਤੇ ਮੇਰੇ ਦਸ ਮਿੰਟ ਦੀ ਵੀਡੀਓ ਪਈ ਆ, ਉਹਦੇ ਵਿੱਚ ਤੁਸੀਂ ਸਾਰਾ ਕੁਝ ਜਾ ਕੇ ਵੇਖ ਸਕਦੇ ਜੇ।
ਰਾਤੀ ਤਿੰਨ ਵੱਜ ਕੇ ਇਕਵੰਜਾ ਮਿੰਟ ਤੇ ਡਰੋਨ ਜਾਂ ਸਾਰੀ ਰਾਤ ਹੀ ਫਿਰਦਾ ਹੀ ਰਿਹਾ ਕੁੜੀ ਆ।
ਆ ਅੱਗ ਲੱਗ ਗਈ ਇੱਥੇ, ਇਹਨੇ ਜੰਪ ਜਿਹਾ ਕੀਤਾ ਜੋ ਲਿਆ ਕੇ ਸੁੱਟਿਆ। ਆ ਵੇਖੋ ਕਿੱਡਾ ਮੁਲਕ। ਆਪਣੇ ਵਾਲੇ ਬੰਬ 'ਚ ਤੇ ਬੜੀ ਛੇਤੀ ਇਕੱਠੇ ਹੁੰਦੇ, ਕੋਈ ਵੀ ਗੱਲ ਹੋਵੇ
ਉਹ ਪੈਲੀਆਂ ਚ ਹੀ ਦੋ ਸੁੱਟੇ।
ਪੰਜਾਂ ਦਸਾਂ ਮਿੰਟਾਂ 'ਚ ਹੀ ਇਕੱਠੇ ਇਕੱਠੇ ਹੋ ਗਏ। ਆਹ ਨਾਲ ਸੈੱਲ ਸੁੱਲ ਜੇ।
ਆਹ ਸੈੱਲ ਜੀ। ਕੱਲ ਮੰਨਦੇ ਮੰਨਦੇ ਕਿਉਂ ਨਹੀਂ? ਇੱਥੇ ਤੇ ਬਾਜਾ ਆਸ ਨਹੀਂ ਕੁੜੀ ਵੀ ਇੱਥੇ ਵੀ ਆ ਕੇ ਡਿੱਪਿਆ।
ਹੁਣ ਇੱਥੇ ਗਾੜੀ ਤੁਹਾਨੂੰ ਵਿਖਾਉਣੇ ਟੋਆ ਪੁੱਟਿਆ ਵਾ
ਅਸੀਂ ਤੇ ਰਮਾਨ ਨਾਲ ਬੈਠੇ ਆ ਵੀ ਇੱਥੇ ਕੁਝ ਹੋ ਹੀ ਨਹੀਂ ਸਕਦਾ।
ਜਿੱਥੇ ਆ ਕੇ ਡਿੱਗਾ। ਆਵੇ ਇੱਥੇ ਆ ਗਿਆ ਟੋਆ ਪੁੱਟਤਾ, ਇੱਥੇ ਇੱਥੇ ਡਿੱਗਾ ਪਹਿਲਾਂ, ਫਿਰ ਗਾੜੀ ਜਾ ਕੇ ਜੰਪ ਕਰਕੇ ਡਿੱਗਾ।
ਆ ਪੁੱਟਿਆ ਟੋਆ ਇੱਥੇ ਵੱਜਾ ਹੀ ਆ ਕੇ,
ਪਹਿਲਾਂ ਇੱਥੇ ਚੱਲਿਆ, ਇਸ ਜਗ੍ਹਾ ਤੇ ਅੱਗ ਲਾਤੀ, ਫਿਰ ਇਹ ਤੋਂ ਗਾੜੀ ਉਹ ਜਿੱਥੇ ਬੰਦੇ ਖਲੋਤੇ ਇੱਕ ਕਿੱਲਾ ਹਟਵੇਂ ਉੱਥੇ ਜਾ ਕੇ ਡਿੱਗਾ।
ਇੱਥੋਂ ਵੱਜ ਗਿਆ ਉਹ ਗੜੀ ਗਈ।
ਸਾਡੇ ਵਾਲਿਆਂ ਨੂੰ ਤੇ ਬੰਬ ਦਾ ਹੀ ਵਿਆਹ ਜਿੰਨਾ ਚਾਅ ਹੈ, ਇਹਨਾਂ ਨੂੰ ਕੋਈ ਟੈਨਸ਼ਨ ਹੈਗੀ ਐ। ਵੇਖੋ ਸਿਰ ਤੇ ਚੜ੍ਹ ਚੜ੍ਹ ਕੇ ਜਾ ਕੇ ਖਲੋ ਗਏ ਘਰਾਂ 'ਚ ਨਿਕਲ ਕੇ।
ਹੈਲੋ, ਮੈਂ ਕਿਹਾ ਇੱਥੇ ਡਰੋਨ ਡਿੱਗਾ ਆਪਣੇ ਪਿੰਡ ਮੁਗਲਾਣੀ ਕੋਲ ਵੱਲੋਂ ਆਈ ਹੈ ਨਾ ਜਦੋਂ ਫੈਕਟਰੀ ਜਿਹੜੀ ਗੱਤੇ ਵਾਲੀ, ਉਹ ਸਾਡੇ ਪਿੰਡ ਵੱਲ ਨੂੰ ਉਹਦੇ ਨਾਲ ਹੀ ਡਿੱਗਾ ਆਪਣੀ ਬੰਬੀ ਨੂੰ ਜਦੋਂ ਜਿੱਥੇ ਮੁੜੀਏ
ਆਂਦੇ ਨਹੀਂ ਮਾਝੇ ਵਾਲੇ ਨਹੀਂ ਭੱਜਦੇ ਮਿੱਠੀਏ, ਚੱਲਦੀ ਵੇਖ ਕੇ ਗੋਲੀ। ਅੱਜ ਦੇ ਵਿੱਚ ਉਹ ਗੱਲ ਹੋਈ।
ਨਹੀਂ ਵਾਵਾ ਹੀ ਆ ਮਲਬਾ ਖਿੱਲਰ ਪਿਆ ਵਾਵਾ ਹੀ ਆ ਕੁੜੀਆ ਚਾਰ ਸਵੇਰੇ।
ਇਹ ਵਾਲੇ ਬੰਬ ਚੱਲਦੇ ਨਹੀਂ ਵੇਖ ਕੇ ਭੱਜਦੇ, ਵੇਖਣ ਆਏ ਵੇਖ ਲਓ। ਸਗੋਂ ਜਦੋਂ ਪ੍ਰਸ਼ਾਸਨ ਆਇਆ, ਉਹਨਾਂ ਨੇ ਵਿੱਚ ਇਹਦੇ ਫਾਇਰ ਮਾਰੇ, ਫਿਰ ਇਹਨੂੰ ਚੈੱਕ ਕੀਤਾ ਵੀ ਚੱਲਣ ਤੇ ਨਹੀਂ ਵਾਲਾ। ਤੇ ਆਪਣੇ ਵਾਲੇ ਉਤਰਾ ਹੀ ਚੜ੍ਹ ਚੜ੍ਹ ਕੇ ਉੱਤੇ ਜਾ ਖਲੋਤੇ।
ਕਿੰਨਾ ਡੂੰਘਾ ਖੱਡਾ ਕੁੜੀ ਆ।
ਮੈਂ ਬਣਾਉਂਦਿਆ ਆਵੇ।